ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Bhangu ਵਲੌਗ ਦੇ ਵਿੱਚ। ਤੇ ਅੱਜ ਦੀ ਜਿਹੜੀ ਆ ਵੀਡੀਓ ਆ, ਇਹ ਵਲੌਗ ਨਹੀਂ ਹੈਗੀ, ਇੱਕ ਇਨਫੋਰਮੇਸ਼ਨ ਵੀਡੀਓ ਆ। ਤੇ ਸਭ ਤੋਂ ਪਹਿਲਾਂ ਇਹ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਕੋਈ ਵੀ ਡਰਾਈਵਰ ਭਰਾ ਪਰੇਸ਼ਾਨ ਨਾ ਹੋਵੇ, ਦਿੱਕਤ ਨਾ ਆਵੇ ਕਿਸੇ ਨੂੰ। ਤੇ ਗੱਲ ਐ ਆ ਬਈ ਅੱਜ ਮੈਂ ਵੀਡੀਓ ਦੇਖ ਰਿਹਾ ਸੀਗਾ, ਡੇਲੀ ਪੋਸਟ ਪੰਜਾਬੀ ਵਾਲਿਆਂ ਨੇ ਪਾਈ ਵੀ ਆ, ਕਹਿੰਦੇ ਵੀ ਸ਼ੰਭੂ ਬਾਰਡਰ ਦੇ ਨਾਲ ਨੂੰ ਰਸਤਾ ਖੁੱਲ ਗਿਆ ਤੇ ਵੀ ਹੁਣ ਪੰਜਾਬ ਜਾਣਾ ਹੋ ਗਿਆ ਸੌਖਾ। ਮੈਂ ਉਹ ਜੇ ਸਕਰੀਨਸ਼ਾਟ ਮੇਰੇ ਖਿਆਲ ਮੈਂ ਲੈ ਕੇ ਰੱਖਿਆ ਵਾ, ਉਹ ਲਾ ਦਿੰਨਾ, ਉਹ ਦੇਖ ਲਿਓ। ਤੇ ਕਹਿੰਦੇ ਵੀ ਸ਼ੰਭੂ ਬਾਰਡਰ ਦੇ ਉੱਥੇ ਨਾਲ ਟੋਲ ਟੈਕਸ ਦੇ ਨਾਲ ਨੂੰ ਰਸਤਾ ਖੁੱਲ ਗਿਆ, ਵੀ ਪੰਜਾਬ ਜਾਣੇ ਨੂੰ ਹੁਣ ਕੋਈ ਦਿੱਕਤ ਨਹੀਂ ਰਹੂਗੀ ਵੀ 152D ਤੇ। ਸਭ ਤੋਂ ਪਹਿਲੀ ਗੱਲ ਬਈ, ਮੇਰੀ ਹੱਥ ਜੋੜ ਕੇ ਬੇਨਤੀ ਆ ਨਿਊਜ਼ ਵਾਲਿਆਂ ਨੂੰ ਵੀ ਮਾੜਾ ਮੋਟਾ ਤੁਸੀਂ ਆਪਣੇ ਸਿਰਫ ਲਾਈਕ ਵਿਊ ਦੇ ਚੱਕਰ 'ਚ ਵੀ ਹਾਂ ਖਬਰ ਵਾਇਰਲ ਹੋਊਗੀ ਵੀ ਰਸਤਾ ਖੁੱਲ ਗਿਆ, ਉਹਦੇ ਚੱਕਰ 'ਚ ਝੂਠੀਆਂ ਨਾ ਚਲਾਈ ਜਾਇਆ ਕਰੋ, ਠੀਕ ਆ। ਹੁਣ ਬੰਦਾ ਜੀਰਕਪੁਰ ਨੂੰ ਜਾ ਰਿਹਾ, ਤੁਹਾਡਾ ਆਹ ਗੱਲ ਸੁਣ ਕੇ ਹੈਂ ਆ ਜਾਵੇ ਵੀ ਹਾਂ ਪੰਜਾਬ ਉੱਥੇ ਰਸਤਾ ਖੁੱਲ ਗਿਆ ਟੋਲ ਟੈਕਸ ਦੇ ਨਾਲ ਨੂੰ, ਫੇਰ ਖੱਜਲ ਖਵਾਰੀ। ਬਾਈ, ਕੋਈ ਰਸਤਾ ਨਹੀਂ ਖੁੱਲਿਆ ਹੈਗਾ। ਜਿਹੜਾ ਉਹ ਰਸਤਾ ਕਹਿੰਦੇ ਆ ਨਾ ਵੀ ਆਹ ਰਸਤਾ ਖੁੱਲਿਆ ਵਾ, ਉਹਨਾਂ ਨੇ ਕੀ ਕੀਤਾ, ਜਦੋਂ ਆਪਾਂ ਦਿੱਲੀ ਵੱਲੋਂ ਆਈਏ ਤਾਂ ਪਹਿਲਾਂ ਉਹਨਾਂ ਨੇ ਟੋਲ ਟੈਕਸ ਤੇ, ਟੋਲ ਟੈਕਸ ਤੋਂ ਪਿੱਛੇ ਜਿਹੜਾ ਕੱਟ ਹੁੰਦਾ, ਹਰੇਕ ਟੋਲ ਟੈਕਸ ਤੇ ਕੱਟ ਹੁੰਦਾ ਹਨਾ, ਉਹ ਕੱਟ ਵੀ ਬੰਦ ਕੀਤਾ ਵਾ ਸੀਗਾ, ਠੀਕ ਆ। ਉਹ ਕੱਟ ਤੋਂ ਪਿੱਛੇ ਵੀ ਬੈਰੀਕੇਡ ਰੱਖੇ ਵੇ ਸੀਗੇ। ਉੱਥੋਂ ਕਿਆ ਹੁੰਦਾ ਸੀਗਾ, ਜਿਹੜਾ ਦੇਵੀ ਨਗਰ ਪਿੰਡ ਆਉਂਦਾ, ਉਹ ਪਿੰਡ ਤੋਂ ਗੱਡੀਆਂ ਘੁੰਮਦੀਆਂ ਸੀਗੀਆਂ ਅੰਦਰ ਨੂੰ, ਘੇਲ ਨੂੰ ਹੋ ਕੇ ਜਾਂਦਾ ਸੀਗਾ, ਛੋਟੀ ਘੇਲ ਰਸਤਾ ਹੋ ਕੇ 152D ਤੇ ਚੜ ਜਾਂਦਾ ਸੀਗਾ। ਹੁਣ ਉਹਨਾਂ ਨੇ ਕੀ ਕੀਤਾ, ਕੀਤਾ ਵਾ ਤਾਂ ਬਹੁਤ ਦੇਰ ਪਹਿਲਾਂ ਦਾ, ਜਦੋਂ ਮੈਂ ਪਹਿਲਾਂ ਵੀ ਇੰਸਟਾਗ੍ਰਾਮ ਤੇ ਵੀ ਵੀਡੀਓ ਪਾਈ ਸੀਗੀ ਬਈ, ਕਹਿੰਦੇ ਇੱਕ ਪਿਕਅਪ ਵਾਲੇ ਨੇ ਵੀਡੀਓ ਵਾਇਰਲ ਕਰਤੀ ਸੀਗੀ ਵੀ ਰਸਤਾ ਖੁੱਲ ਗਿਆ ਜੀ ਸ਼ੰਭੂ ਬਾਰਡਰ ਤੇ, ਹੁਣ ਜਾਣਾ ਸੌਖਾ। ਉਦੋਂ ਵੀ ਵੀਡੀਓ ਮੈਂ ਸਪੈਸ਼ਲ ਗੱਡੀ ਲੈ ਕੇ ਗਿਆ ਸੀਗਾ ਉਧਰ ਨੂੰ। ਮੈਂ ਕਿਹਾ ਯਾਰ ਐਦਾਂ ਦਾ ਹੋ ਨਹੀਂ ਸਕਦਾ, ਕਿਉਂਕਿ ਮੇਰਾ ਘਰ ਆ ਉੱਥੋਂ 1.5 ਕੁ ਕਿਲੋਮੀਟਰ ਆ ਸ਼ੰਭੂ ਬਾਰਡਰ ਤੋਂ।
ਕਈ ਕਈ ਵਾਰ ਭਰਾ ਫੋਨ ਕਰਦੇ ਆ, ਕਿਉਂਕਿ ਉਹਨਾਂ ਨੂੰ ਪਤਾ ਮੇਰੇ ਘਰ ਦਾ ਵੀ ਨਾਲੇ ਹੈ, ਵੀ ਸਭ ਤੋਂ ਪਹਿਲਾਂ ਉਹਨੂੰ ਪਤਾ ਲੱਗੂਗਾ ਵੀ ਰਸਤਾ ਖੁੱਲ ਗਿਆ ਕਿ ਨਹੀਂ। ਤਾਂ ਉਦੋਂ ਵੀ ਮੈਂ ਵੀਡੀਓ ਪਾਈ ਸੀ ਵੀ ਭਾਈ ਹਲੇ ਕੋਈ ਰਸਤਾ ਨਹੀਂ ਖੁੱਲਿਆ ਹੈ, ਅਫਵਾਹਾਂ ਤੇ ਨਾ ਜਾਓ ਤੁਸੀਂ, ਠੀਕ ਆ। ਉਹਨਾਂ ਨੇ ਹੁਣ ਉਹ ਬੈਰੀਗੇਟ ਉਹ ਕੱਦੇ ਚੱਕੇ ਵੇ ਆ ਉਹ ਵੀ ਹੁਣ ਜਿਹੜੀ ਗੱਡੀ ਸਿੱਧੀ ਆਉਂਦੀ ਹੈ ਦਿੱਲੀ ਕੰਨੀ ਤੇ ਟੋਲ ਟੈਕਸ ਨੂੰ, ਟੋਲ ਟੈਕਸ ਤੋਂ ਯੂ ਟਰਨ ਮਾਰ ਕੇ ਉਹ 152 ਡੀ ਤੇ ਚੜ ਜਾਂਦੀ ਆ ਉੱਪਰ। ਉਹ ਰਸਤਾ ਤਾਂ ਹੋ ਗਿਆ ਮੇਰੇ ਖਿਆਲ 4 ਮਹੀਨੇ ਖੋਲਿਆ ਨੂੰ, ਜਿਹੜਾ ਤੁਸੀਂ ਹੁਣ ਆਹ ਕਹਿ ਰਹੇ ਆ ਵੀ ਆਹ ਰਸਤਾ ਖੁੱਲ ਗਿਆ। ਤਾਂ ਕਿਰਪਾ ਕਰਕੇ ਬੇਨਤੀ ਹੈ, ਝੂਠੀਆਂ ਖਬਰਾਂ ਨਾ ਫੈਲਾਓ, ਠੀਕ ਆ। ਮਾੜਾ ਮੋਟਾ ਸੋਚ ਸਮਝ ਕੇ ਉਹ ਕਰਿਆ ਕਰੋ, ਆਪਣੇ ਇਕੱਲੇ ਲਾਈਕ ਵਿਊਆਂ ਦੇ ਚੱਕਰ 'ਚ ਨਹੀਂ। ਹੁਣ ਕਿਸੇ ਬੰਦੇ ਦੀ ਫਲਾਈਟ ਹੋਵੇ ਹਨਾ, ਉਹ ਬੰਦਾ ਸੋਚ ਕੇ ਆ ਜਾਵੇ ਬਈ ਉਧਰ ਨੂੰ ਕੱਢ ਲੈਂਦੇ ਆ ਗੱਡੀ ਵੀ ਛੇਤੀ ਪਹੁੰਚਾਂਗੇ, ਹੈਂ, ਅੱਗੇ ਆ ਕੇ ਪਤਾ ਲੱਗੇ ਵੀ ਰਸਤਾ ਤਾਂ ਹਲੇ ਬੰਦ ਏ ਜੀ। ਕਿੰਨਾ ਫੇਰ ਪਾਣਾ ਪੈਂਦਾ ਜੇ ਮੰਨ ਲਾ ਬੰਦਾ ਗਲਤ ਆ ਗਿਆ। ਹੁਣ ਜਿਹਨੂੰ ਤਾਂ ਉੱਥੇ ਪਤਾ ਵੀ ਉਹ ਪਿੰਡ 'ਚ ਨੂੰ ਰਸਤਾ ਨਿਕਲਦਾ, ਉਹ ਤਾਂ ਉੱਥੇ ਨੂੰ ਚਲੇ ਜਾਊਗਾ, ਚਲ ਉੱਥੇ ਵੀ ਜਾਮ ਲੱਗਦਾ, ਠੀਕ ਆ। 4-4, 5-5 ਘੰਟੇ ਜਾਮ 'ਚ ਫੁੱਟ ਜਾਂਦੇ ਆ ਉੱਥੇ ਬਈ, ਜਿਹੜਾ ਸੰਜਰਪੁਰ ਨੂੰ ਰਸਤਾ ਜਾਂਦਾ, ਕਿਉਂਕਿ ਪੁਲ ਤੰਗ ਆ ਉੱਥੇ। ਉੱਥੇ ਇੱਕ ਵਾਰੀ 'ਚ ਗੱਡੀ ਐ ਮੁੜਦੀ ਆ, ਜਾਂ ਤਾਂ ਇੱਧਰਲੀ ਗੱਡੀ ਉਹ ਮੁੜੂਗੀ ਜਾਂ ਪਰਲੀ ਉਹ। ਸੋ ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਕੋਈ ਬੰਦਾ ਪਰੇਸ਼ਾਨ ਨਾ ਹੋਵੇ, ਠੀਕ ਆ। ਸਤਿ ਸ੍ਰੀ ਅਕਾਲ ਜੀ, ਮਿਲਦੇ ਹਾਂ ਕਿਸੇ ਨੈਕਸਟ ਵੀਡੀਓ 'ਚ।